ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਤਿਹਾਸਕ ਦਿਹਾੜਾ ਹੈ, ਇਹ ਪਰਮਹੰਸ ਭਾਈ ਪਾਰੋ ਜੀ ਅਤੇ ਭਾਈ ਲਾਲੂ ਜੀ ਦੀ ਯਾਦ ਦੇ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬਾਉਲੀ ਸਾਹਿਬ, ਗੁਰਦੁਆਰਾ ਮਾਤਾ ਦਮੋਦਰੀ ਜੀ ਅਤੇ ਗੁਰਦੁਆਰਾ ਭਾਈ ਲਾਲੂ ਜੀ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਇਹ ਜਿਹੜਾ ਜੀ ਇਤਿਹਾਸਕ ਮੇਲਾ ਹਰ ਸਾਲ ਅੱਸੂ ਦੀ ਮੱਸਿਆ ਨੂੰ ਮਨਾਇਆ ਜਾਂਦਾ। ਇਹ 72 ਪਰਮ ਸਿੱਖ ਹੋਏ ਇੱਥੇ ਬ੍ਰਹਮ ਗਿਆਨੀ ਡੱਲੇ ਵਾਸੀ ਔਰ ਉਹਨਾਂ ਨੇ ਯਾਦ ਨੂੰ ਸਮਰਪਿਤ ਹੈ। ਗੁਰੂ ਅਮਰਦਾਸ ਜੀ ਮਹਾਰਾਜ ਨੇ ਜਦੋਂ ਗੋਇੰਦਵਾਲ ਸਾਹਿਬ ਸ਼ਹਿਰ ਵਸਾਇਆ ਤੇ ਉਹਨਾਂ ਨੇ ਸਿੱਖੀ ਪ੍ਰਚਾਰ ਵਾਸਤੇ ਵੱਖ ਵੱਖ ਜਿਹੜੀਆਂ ਹੈਗੀਆਂ ਸੇਵਾਵਾਂ ਸ਼ੁਰੂ, ਜਿਹਦੇ ਵਿੱਚ ਸਿੱਖੀ ਪ੍ਰਚਾਰ ਵਾਸਤੇ ਉਹਨਾਂ 22 ਮੰਜੀਆਂ ਥਾਪੀਆਂ, ਲੰਗਰ ਦੀ ਇੱਕ ਸੰਗਤ ਇੱਕ ਪੰਗਤ ਦੀ ਪ੍ਰਥਾ ਸੰਗਾਈ। ਔਰ ਜਿਹੜਾ ਉਦੋਂ ਬੜਾ ਵੱਡਾ ਇੱਕ ਅਪਰਾਧ ਸੀਗਾ, ਇਹ ਸਤੀ ਦਾ ਜਿਹੜਾ ਰਿਵਾਜ ਚੱਲਦਾ ਸੀ, ਜਿਹੜੇ ਕਿ ਪੁਰਸ਼ ਦੀ ਮੌਤ ਹੁੰਦੀ ਤੇ ਜਿਉਂਦੀ ਜਨਾਨੀ ਜਿਹੜੀ ਸੀ ਨਾਲ ਸੰਗਦੀ। ਉਹਨਾਂ ਨੇ ਇਹ ਸਦਾ ਜਿਹੜੀ ਪ੍ਰਥਾ ਸਦਾ ਇਹ ਬੰਦ ਕਰਾਈ, ਲੰਗਰ ਪੰਗਤ ਦੀ ਸੇਵਾ ਸ਼ੁਰੂ ਕੀਤੀ ਔਰ ਸਿੱਖੀ ਦੇ ਪ੍ਰਚਾਰ ਲਈ। ਤੇ ਡੱਲਾ ਵਾਸੀ ਜਿਹੜੀ ਸੰਗਤ ਸੀ, ਉਹਨਾਂ ਦੇ ਬੜੇ ਇਹ ਅਨਿੰਨ ਭਗਤ ਬਣੇ ਔਰ 72 ਭਗਤ ਹੋਏ ਇਹਨਾਂ ਦੇ। ਉਹਨਾਂ ਨੇ ਜਿਹੜੇ 22 ਪ੍ਰਚਾਰਕ ਥਾਪੇ, ਉਹਦੇ ਵਿੱਚੋਂ ਤਿੰਨ ਪ੍ਰਚਾਰਕ ਡੱਲਾ ਸਾਹਿਬ ਦੇ ਸੀ, ਜਿਨ੍ਹਾਂ ਵਿੱਚ ਪਰਮਹੰਸ ਭਾਈ ਪਾਰੋ ਜੀ, ਭਾਈ ਲਾਲੋ ਜੀ ਤੇ ਸ਼ਾਹ ਅਲਾਯਾਰ, ਇਹ ਤਿੰਨ ਮੰਜੀਆਂ ਪ੍ਰਚਾਰਕ ਸੀ। ਔਰ ਉਸ ਤੋਂ ਉਪਰੰਤ ਇਹ ਜਿੱਦਾਂ ਜਿੱਦਾਂ ਚੱਲਿਆ, ਭਾਈ ਪਰਮਹੰਸ ਜੀ ਅੱਗੇ ਅੰਸ਼ ਦੇ ਵਿੱਚੋਂ ਛੇਵੇਂ ਪਾਤਸ਼ਾਹ ਦੀ ਸ਼ਾਦੀ ਜਿਹੜੀ ਉਹ ਪਹਿਲੀ ਇੱਥੇ ਡੱਲਾ ਸਾਹਿਬ ਮਾਤਾ ਗੁਜਰੀ ਜੀ ਨਾਲ ਹੋਈ। ਔਰ ਜਦੋਂ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਵਿਆਹੁਣ ਆਏ ਤੇ ਉਹਨਾਂ ਨੇ ਡੱਲਾ ਸਾਹਿਬ ਵਿਖੇ ਬਾਉਲੀ ਦਾ ਟੱਪ ਲਾ ਕੇ ਇੱਥੇ ਸੰਗਤ ਨੂੰ ਜਿਹੜਾ ਹੈਗਾ ਪਾਣੀ ਦੀ ਦਾਤ ਦਿੱਤੀ, ਨਾਲ ਦੀ ਨਾਲ ਬਹੁਤ ਸਾਰੇ ਵਰ ਦਿੱਤੇ, ਜਿਨ੍ਹਾਂ ਵਿੱਚ ਇੱਕ ਬਹੁਤ ਵੱਡਾ ਵਰ ਕਿ ਜਿਹੜਾ ਕੋਈ ਧਰਮ ਦੀਆਂ 12 ਮੱਸਿਆ ਤੇ ਅੱਸੂ ਦੀ ਇੱਕ ਮੱਸਿਆ ਜਿਹੜਾ ਨਹਾਊਗਾ, ਉਹਨੂੰ ਇੱਕ ਬਰਾਬਰ ਮਹੱਤਵ ਮਿਲੂਗਾ। ਸੋ ਇਸ ਕਰਕੇ ਸਾਰੇ ਦੇਸ਼ਾਂ ਵਿਦੇਸ਼ਾਂ ਆ ਕੇ ਅੱਸੂ ਦੀ ਮੱਸਿਆ ਲੋਕ ਇਸ਼ਨਾਨ ਕਰਦੇ ਤੇ ਉਹਨਾਂ ਦੀਆਂ ਜਿਹੜੀਆਂ ਸ਼ਰਧਾਵਾਂ ਉਹ ਸਾਰੀਆਂ ਪੂਰੀਆਂ ਹੁੰਦੀਆਂ। ਸੋ ਇਹ ਸਾਰਾ ਇਤਿਹਾਸ ਆ। ਇਹਦੇ ਵਿੱਚ ਸਾਰਾ ਜਿਹੜੀ ਹੈਗੀ ਆ ਸੰਗਤ ਇਲਾਕੇ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਬੜੇ ਉਤਸ਼ਾਹਪੂਰਵਕ ਨਾਲ ਸਾਰਾ ਮਨਾਇਆ ਜਾਂਦਾ।
ਅੱਜ ਦੇ ਇਤਿਹਾਸਕ ਜੋੜ ਮੇਲੇ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਅਤੇ ਉਹਨਾਂ ਦੇ ਵਰੋਸਾਏ ਬ੍ਰਹਮ ਗਿਆਨੀ ਭਾਈ ਲਾਲੋ ਜੀ ਅਤੇ 72 ਮਹਾਂਪੁਰਖਾਂ ਦੀ ਯਾਦ ਨੂੰ ਮਨਾਉਂਦਿਆਂ ਹੋਇਆਂ ਇਹ ਸਾਲਾਨਾ ਜੋੜ ਮੇਲਾ ਹਰ ਸਾਲ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਇਹ ਸਾਲ ਵੀ ਸੰਗਤਾਂ ਵੱਲੋਂ ਬਹੁਤ ਭਾਰੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ। ਪੰਜ ਪਿਆਰੇ ਸਾਹਿਬਾਨ, ਪੰਜ ਦੁਲਾਰੇ ਸਾਹਿਬਾਨ, ਸਾਹਿਬ ਸ੍ਰੀ Guru Granth Sahib Ji ਅਗਵਾਈ ਹੇਠ ਜੋ ਨਗਰ ਕੀਰਤਨ ਦੀ ਆਰੰਭਤਾ ਹੈ, ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਹਰ ਸਾਲ ਇਹ ਸਾਲਾਨਾ ਜੋੜ ਮੇਲਾ ਸੰਗਤਾਂ ਵੱਲੋਂ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਸਮੁੱਚੇ ਪ੍ਰਬੰਧ ਮੁਕੰਮਲ ਕਰ ਦਿੱਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਕਲਿਆਣ, ਜੂਨੀਅਰ ਮੀਤ ਪ੍ਰਧਾਨ ਐਸਜੀਪੀਸੀ। ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ, ਭਾਗਾਂ ਵਾਲਾ ਦਿਨ, ਕਿ ਹਰ ਸਾਲ ਦੀ ਤਰ੍ਹਾਂ ਭਾਈ ਲਾਲੂ ਜੀ ਜੋ ਉਹਨਾਂ ਦੀ ਮਿੱਠੀ ਯਾਦ ਵਿੱਚ ਹਰ ਸਾਲ ਹੀ ਬਹੁਤ ਭਾਰਾ ਅੱਸੂ ਦੀ ਮੱਸਿਆ ਤੇ ਨਗਰ ਕੀਰਤਨ ਤੇ ਜੋੜ ਮੇਲਾ ਮਨਾਇਆ ਜਾਂਦਾ, ਜਿਹਦੇ ਵਿੱਚ 18 ਤਰੀਕ ਤੋਂ ਜਿਹੜੇ ਭੋਗ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਏ ਸਨ, ਅੱਜ 20 ਤਰੀਕ ਨੂੰ ਸਵੇਰੇ 10 ਵਜੇ ਭੋਗ ਪਏ ਨੇ ਔਰ 11 ਵਜੇ ਜੋ ਨਗਰ ਕੀਰਤਨ ਭਾਈ ਲਾਲੂ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਪੰਜ ਪਿਆਰੇ ਪੰਜ ਨਿਸ਼ਾਨਚੀ ਉਹਨਾਂ ਦੀ ਅਗਵਾਈ ਵਿੱਚ ਜੋ ਆਰੰਭ ਹੋਇਆ ਵਾ, ਉਹਦਾ ਬੜਾ ਇਲਾਕੇ ਭਰ ਦੀਆਂ ਸੰਗਤਾਂ ਆਨੰਦ ਮਾਣ ਰਹੀਆਂ ਵਾ। ਭਾਈ ਲਾਲੂ ਜੀ ਦੀ ਮਿੱਠੀ ਯਾਦ ਨੂੰ ਤਾਜ਼ਾ ਕਰ ਰਹੀਆਂ ਵਾ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਔਰ ਮੁੱਖ ਸਕੱਤਰ ਕੁਲਵੰਤ ਸਿੰਘ ਜੀ ਮੰਨਣ ਵੱਲੋਂ, ਸਮੁੱਚੀ ਐਸਜੀਪੀਸੀ ਵੱਲੋਂ, ਸਮੁੱਚੀ ਸੰਗਤ ਵੱਲੋਂ, ਜਿੱਥੇ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਉੱਥੇ ਜਿਹੜੀਆਂ ਸਭਾ ਸੁਸਾਇਟੀਆਂ, ਕੋਈ ਜਲ ਦੀ ਸੇਵਾ ਕਰ ਰਿਹਾ, ਕੋਈ ਠੰਡੇ ਮਿੱਠੇ ਜਲ ਦੀ ਸੇਵਾ ਕਰ ਰਿਹਾ, ਲੰਗਰਾਂ ਦੀ ਸੇਵਾ ਕਰ ਰਿਹਾ, ਔਰ ਜਿੱਥੇ ਜਿੱਥੇ ਵੀ ਮੈਂ ਸਮਝਦਾ ਵੀ ਬਹੁਤ ਵੱਡਾ ਸਹਿਯੋਗ ਜਿਹੜਾ ਇਹ ਇੱਥੇ ਦੇ ਇਲਾਕੇ ਦੀਆਂ ਸੰਗਤਾਂ ਦੇ ਰਹੀਆਂ ਵਾ। ਸੋ ਮੈਂ ਬਹੁਤ ਬਹੁਤ ਧੰਨਵਾਦ ਤੇ ਲੱਖ ਲੱਖ ਵਧਾਈ ਦਿੰਦਾ। ਸੋ ਆਪ ਜੀ ਦਾ ਵੀ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆ ਕੇ ਇੱਥੇ ਚਾਰ ਚੰਨ ਲਾਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।